ਬੈਲਜੀਅਮ ਵਾਲੇ ਤਾਂ ਨਿਆਣੇ ਵੀ ਥੋੜ੍ਹੇ ਜਿਹੇ ਇੱਲਤੀ ਹੈ ਪੰਜਾਬ ਵਾਲਿਆਂ ਵਾਂਗੂ, ਡਰਦੇ ਜਮੀ ਨਹੀਂ। ਵਿੱਚ ਨਾ ਡਿੱਗ ਜਾਓ ਭਾਈ ਦੇਖ ਕੇ।
ਨਹੀਂ ਡਿੱਗਦਾ।
ਇਹ ਹੈ ਕੀ ਹੈਗਾ? ਇਹ ਲਓ ਜੀ, ਹੁਣ ਅਫੀਸ਼ੀਅਲੀ welcome ਹੋ ਰਿਹਾ ਹੈਗਾ, ਮਤਲਬ ਜਿਹੜਾ ਪੰਜਾਬ ਦਾ ਰੀਤੀ ਰਸਮੀ ਰਿਵਾਜੀ ਵਾਲਾ।
ਵਾਓ। ਘਰ ਆਏ ਹੋ।
ਹਾਂਜੀ।
ਤੇਲ ਚੋਣਾ ਤੇ ਬਣਦਾ।
ਤੇਲ ਚੋਣਾ ਬਣਦਾ ਹੈ। ਆ ਕੁਝ ਹੋਰ ਫੈਮਲੀਜ਼ ਵੀ ਮਿਲਣ ਦੇ ਲਈ ਆਈਆਂ ਜੀ। ਤੁਹਾਨੂੰ ਜਿਵੇਂ ਦੱਸਿਆ, ਪੰਜਾਬੀਆਂ ਨਾਲ ਭਰਿਆ ਹੋਇਆ ਪਿੰਡ ਹੈ। ਤੇ ਗੱਡੀ ਦਾ ਨੰਬਰ ਦੇਖੋ, 1 ਓੰਕਾਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਤੁਸੀਂ ਸਾਨੂੰ ਦੇਖ ਰਹੇ ਹੋ ਬੈਲਜੀਅਮ ਦੇ ਇੱਕ ਨਿੱਕੇ ਜਿਹੇ ਟਾਊਨ ਸੰਤਰੂਦਨ ਤੋਂ। ਤੇ ਇਹ ਪੰਜਾਬੀਆਂ ਨਾਲ ਭਰਿਆ ਹੋਇਆ ਹੈ ਤੇ ਬਹੁਤ ਮਸ਼ਹੂਰ ਹੈ ਤੇ ਪੰਜਾਬੀਆਂ ਦੇ ਇੱਥੇ ਖੇਤ ਹੈ ਤੇ ਖੇਤੀਬਾੜੀ ਸਾਰੀ ਕਰਦੇ ਆ। ਕੀ ਕੀ ਕੰਮਕਾਰ ਹੈ, ਕਿਹੋ ਜਿਹਾ ਖੇਤ ਹੈ, ਕਿੰਨੀ ਕੁ ਆਮਦਨ ਹੈ, ਉਹ ਸਾਰੀਆਂ ਗੱਲਾਂ ਬਾਤਾਂ ਆਪਣੀਆਂ ਅੱਜ ਦੇ ਇਸ ਵਲੌਗ ਦੇ ਰਾਹੀਂ ਹੋਣਗੀਆਂ। ਤੇ ਇੱਥੇ ਹੁਣ ਅਸੀਂ ਹੈਗੇ ਹਾਂ ਜੀ ਪੰਜਾਬੀ ਫੈਮਿਲੀ ਦੇ ਕੋਲ ਤੇ ਇਹ ਭੈਣ ਨੇ, ਇਹਨਾਂ ਦਾ ਨਾਮ ਹੈ ਜੀ ਗੁਰਪ੍ਰੀਤ ਕੌਰ ਨਿੱਕੀ ਤੇ ਬਾਈ ਜੀ ਨੇ ਹਰਜੀਤ ਸਿੰਘ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਬੈਲਜੀਅਮ ਦੇ ਵਿੱਚ ਜੀ।
ਹਾਂਜੀ।
ਬੜੀ ਖੁਸ਼ੀ ਹੋਈ ਤੁਸੀਂ ਆਏ।
ਸ਼ੁਕਰੀਆ ਜੀ ਬਹੁਤ ਬਹੁਤ ਤੁਹਾਡਾ। ਤੇ ਭੈਣੇ, ਸਵਾਗਤ ਹੈ ਜੀ ਤੁਹਾਡਾ ਵੀ।
Thank you so much ਜੀ, ਤੁਹਾਡਾ welcome Belgium ਦੇ ਵਿੱਚ।
ਹਾਂਜੀ।
ਬਹੁਤ ਬਹੁਤ ਸਵਾਗਤ ਹੈ। ਤੇ ਮੈਨੂੰ ਯਕੀਨ ਨਹੀਂ ਆ ਰਿਹਾ ਕਿ ਤੁਹਾਨੂੰ ਆਪਾਂ ਮਿਲ ਰਹੇ ਹਾਂ, ਕਿਉਂਕਿ ਯੂਟਿਊਬ ਤੇ ਹਮੇਸ਼ਾ ਦੇਖੀਦਾ ਹੈ।
ਹਾਂਜੀ।
ਪਰ ਤੁਹਾਨੂੰ ਲਾਈਵ ਦੇਖ ਕੇ ਬਹੁਤ ਵਧੀਆ ਲੱਗਾ, ਤੁਸੀਂ ਬਹੁਤ ਨਾਈਸ ਹੋ।
ਚਲੋ।
ਤੇ ਤੁਸੀਂ ਬਹੁਤ ਵਧੀਆ ਲਾਈਫ ਇੰਜੋਏ ਕਰ ਰਹੇ ਹੋ, ਬਹੁਤ ਵਧੀਆ।
ਸ਼ੁਕਰੀਆ ਜੀ। ਤੇ ਇਹਨਾਂ ਦੀ ਖੇਤੀਬਾੜੀ ਹੈ ਜੀ, ਇਹਨਾਂ ਦੇ ਖੇਤ ਨੇ, ਆਪਾਂ ਖੇਤਾਂ 'ਚ ਚੱਲਾਂਗੇ। ਤੇ ਪਹਿਲਾਂ ਹੁਣ ਫਿਲਹਾਲ ਅਸੀਂ ਇਹਨਾਂ ਦੇ ਘਰੇ ਆ ਤੇ ਘਰੇ ਵੀ ਤੁਸੀਂ ਦੇਖੋ ਇਹਨਾਂ ਨੇ ਇਹ ਕਾਹਦਾ ਕੀ ਲਾਇਆ ਹੋਇਆ ਜੀ ਬਾਈ ਜੀ ਇਹ?
ਇਹ ਬਲੂਬੇਰੀ ਹੈ ਜੀ।
ਅੱਛਾ, ਬੈਰੀਜ਼ ਨੇ।
ਫਰੰਬੋਜ਼।
ਅੱਛਾ ਜੀ।
ਹਾਂਜੀ।
ਤੇ ਇਹ ਵੀ ਖਾਂਦੇ ਆ। ਤੇ ਅੱਛਾ, ਇਹ ਤੇ ਘਰੇ ਭੈਣੇ ਬੂਟੇ ਲਾਏ ਆ, ਹੈਂ?
ਹਾਂਜੀ, ਘਰੇ ਆਪਾਂ ਸਾਰੇ ਲਾਏ ਨੇ। ਇਹ ਫਰੋਮਬੋਜ਼ ਦਾ ਬੂਟਾ ਹੈ।
ਹਾਂਜੀ।
ਤਿੰਨ ਲਾਏ ਆਪਾਂ।
ਅੱਛਾ ਜੀ।
ਤੇ ਇਹ ਵਾਲਾ ਚੈਰੀ ਦਾ ਬੂਟਾ ਹੈ।
ਅੱਛਾ ਜੀ।
ਕਿਉਂਕਿ ਡੈਡੀ ਕਹਿੰਦੇ ਸਾਰਿਆਂ ਨੇ ਖੇਤੀਬਾੜੀ ਕਰਦੇ ਨੇ ਤੇ ਉਹਨਾਂ ਨੇ ਸਾਰੇ ਆਪਣੇ ਖੇਤਾਂ 'ਚ ਬੂਟੇ ਲਾਏ ਨੇ।
ਹਾਂਜੀ।
ਤੇ ਆਪਣੇ ਗਾਰਡਨ 'ਚ ਇੱਥੇ ਕਾਫੀ ਜਗ੍ਹਾ ਸੀ।
ਅੱਛਾ ਜੀ।
ਤੇ ਫਿਰ ਡੈਡੀ ਮੇਰੇ ਨੇ ਸਾਰੇ ਸਾਨੂੰ ਇੱਕ ਇੱਕ ਕਿਸਮਾਂ ਦੇ ਵੱਖਰੇ ਵੱਖਰੇ ਬੂਟੇ ਦਿੱਤੇ ਹੋਏ ਨੇ, ਤੁਸੀਂ ਘਰ ਵੀ ਲਾਓ। ਹਾਂਜੀ। ਤੇ ਆੜੂਆਂ ਦਾ ਤੁਹਾਨੂੰ ਆਪਾਂ ਆੜੂ ਤੋੜ ਕੇ ਵੀ ਦਿਖਾਉਂਦੇ ਆ। ਇਹ ਅੰਗੂਰਾਂ ਦੇ ਲਾਏ ਨੇ ਆਪਾਂ ਦੋ ਬੂਟੇ।
ਹਾਂਜੀ। ਤੇ ਇਹਨਾਂ ਦਾ ਜਿਹੜਾ ਘਰ-ਬਾਰ ਹੈ ਉਹ ਬਹੁਤ ਖੁੱਲ੍ਹਾ। ਇਹ ਭੈਣੇ ਸਾਰਾ ਤੁਹਾਡਾ ਹੈਗਾ ਇਹ?
ਹਾਂਜੀ।
ਜਿੰਨਾ ਏਰੀਆ ਹੈਗਾ ਇਹ ਵੀ ਤੁਹਾਡਾ?
ਹਾਂਜੀ, ਹੈਗਾ ਆਪਣਾ।
ਅੱਛਾ, ਤੇ ਮੈਂ ਤੁਹਾਨੂੰ ਇੱਧਰ ਨੂੰ ਦਿਖਾ ਦਈਏ ਆਪਾਂ ਥੋੜ੍ਹਾ ਜਿਹਾ?
ਹਾਂਜੀ, ਦਿਖਾਓ ਜੀ ਜ਼ਰੂਰ।
ਤੇ ਇਹ ਦੇਖੋ, ਇਹਨਾਂ ਦਾ ਲਾਨ ਲੂਨ ਵੀ ਕਾਫੀ ਵੱਡਾ, ਉਹ ਪਿੱਛੇ ਘਰ ਹੈ ਇਹਨਾਂ ਦਾ। ਤੇ ਆਹ ਇਹਨਾਂ ਨੇ ਪੰਜਾਬ ਵਾਲਾ ਕੰਮ ਕਰ ਰੱਖਿਆ, ਧਨੀਆ ਧੁਨੀਆ ਵੀ ਲਾ ਰੱਖਿਆ ਹੈਗਾ। ਤੇ ਧਨੀਆ ਜਿਵੇਂ ਆਪਣੇ ਸਬਜ਼ੀ ਸੁਬਜ਼ੀ ਬੀਜਦੇ ਆ, ਉਹ ਵੀ ਆ। ਤੇ ਚੱਲੀਏ ਜੀ ਹੁਣ ਆਪਾਂ ਖੇਤਾਂ ਵੱਲ ਨੂੰ।
ਹਾਂਜੀ, ਚਲੋ ਜੀ।
ਤੇ ਤੁਹਾਨੂੰ ਥੋੜ੍ਹਾ ਜਿਹਾ ਪਹਿਲਾਂ ਹੀ ਦੱਸਦਾ ਜੀ, ਤੇ ਜਿਹੜੇ ਇਹ ਭੈਣ ਹੋਰੀ ਹੈ, ਇਹਨਾਂ ਦੇ ਫਾਦਰ ਸਾਹਿਬ ਆਏ ਸੀ ਇੱਥੇ ਲਗਭਗ 40 ਕੁ ਸਾਲ ਪਹਿਲਾਂ, ਤੇ ਉਹਨਾਂ ਦਾ ਮਤਲਬ ਆਪਣਾ ਖੇਤੀਬਾੜੀ, ਆਪਣੇ ਇਹਨਾਂ ਦੇ ਕਿੰਨੇ ਭੈਣੇ, ਕਿੰਨੀ ਜ਼ਮੀਨ ਹੈ ਇੱਥੇ ਤੁਹਾਡੀ?
25 ਤੋਂ 30 ਕਿੱਲੇ ਹੈਗੇ ਆ।
25-30 ਕਿੱਲੇ, 25-30 ਕਿੱਲੇ ਇਹਨਾਂ ਦੀ ਜ਼ਮੀਨ ਹੈ, ਜਿਹਦੇ 'ਚ ਵੱਖ-ਵੱਖ ਕਿਸਮ ਦੇ ਤੁਹਾਨੂੰ ਬਾਗ ਮਿਲਣਗੇ। ਇਹਨਾਂ ਦੇ ਆਪਾਂ ਅੱਜ ਬਾਗਾਂ 'ਚ ਜਾਣਾ ਹੈਗਾ ਤੇ ਕੀ ਕੀ ਬਾਕੀ ਬੀਜਦੇ ਰਹੇ ਆ, ਤੇ ਅੰਕਲ ਹੋਣੀ ਵੀ ਮਿਲਣਗੇ ਤੇ ਉਹਨਾਂ ਨੂੰ ਖੇਤਾਂ 'ਚ ਉਹਨਾਂ ਨਾਲ ਗੱਲਾਂ ਬਾਤ ਕਰਾਂਗੇ, ਉਹਨਾਂ ਦਾ ਐਕਸਪੀਰੀਅੰਸ ਇੱਥੇ ਆਉਣ ਦਾ, ਹਨਾ। ਇਹ ਦੇਖੋ ਜੀ, ਆਲੂ ਬੁਖਾਰਾ, ਘਰ ਦੇ ਆਲੂ ਬੁਖਾਰੇ।
ਹਾਂਜੀ, ਬਿਨਾਂ ਦਵਾਈਆਂ ਤੋਂ।
ਬਿਨਾਂ ਦਵਾਈਆਂ ਤੋਂ?
ਹਾਂਜੀ, ਬਿਨਾਂ ਦਵਾਈਆਂ।
ਚਲੋ ਸ਼ੁਕਰੀਆ। ਇੱਥੇ ਟੇਸਟ ਕਰਾਤਾ, ਬਾਗਾਂ 'ਚ ਤਾਂ ਹਜੇ ਜਾਣਾ ਹੈਗਾ।
ਹਾਂਜੀ, ਜਾਣਾ ਹੈ।
ਆਪਾਂ ਤਾਂ ਬਾਗਾਂ 'ਚ ਖਾਣੇ ਨੇ।
ਤੇ ਇਹਨਾਂ ਦੇ ਨਿਆਣੇ ਆ ਜੀ, ਤੇ ਆਹ ਨਾਲ ਗੱਡੀਆਂ ਦਾ ਨੰਬਰ ਮੈਨੂੰ ਬੜਾ ਵਧੀਆ ਲੱਗਿਆ। ਬਾਹਰ ਇਹ ਮੌਜ ਹੈ, ਗੱਡੀਆਂ ਦੇ ਨੰਬਰ ਰਾਜਪੂਤ। ਇਹ ਹੈ ਰਾਜਪੁਰੇ ਤੋਂ ਨੇ, ਤੁਹਾਨੂੰ ਮੈਂ ਰਾਜਪੁਰੇ ਤੋਂ ਨਾ?
ਹਾਂਜੀ, ਰਾਜਪੁਰੇ ਪਟਿਆਲੇ ਤੋਂ।
ਅੱਛਾ, ਇਹ ਬਾਈ ਜੀ ਪਟਿਆਲੇ ਤੋਂ ਨੇ, ਇਹ ਭੈਣ ਹੋਣੀ ਰਾਜਪੁਰੇ ਤੋਂ ਨੇ। ਚੱਲੀਏ ਜੀ ਆਪਾਂ? ਚਲੋ ਆ ਜਾਓ। ਬੈਲਜੀਅਮ ਦੇ ਪਿੰਡਾਂ ਤੋਂ ਬੈਲਜੀਅਮ ਦੇ ਖੇਤਾਂ ਦੇ ਵੱਲ ਜਿਹੜਾ ਸਫ਼ਰ ਹੈ ਜੀ, ਉਹ ਅੱਜ ਆਪਣਾ ਸ਼ੁਰੂ ਹੁੰਦਾ ਹੈਗਾ। ਤੇ ਬਾਈ ਜੀ, ਇੱਥੇ ਜਿਹੜੇ ਆਪਣੇ ਪੰਜਾਬੀ ਆ ਤੇ ਉਹਨਾਂ ਦਾ ਮਤਲਬ ਕੰਮ ਕਾਰ ਜ਼ਿਆਦਾ ਖੇਤੀ ਦੀ ਹੈ ਜਾਂ ਹੋਰ ਵੀ ਹੈ ਕੋਈ?
ਨਹੀਂ, ਖੇਤੀ ਦੇ ਵੀ ਹੈਗੇ ਨੇ, ਸ਼ੋਪਾਂ ਹੈਗੀਆਂ।
ਅੱਛਾ, ਸ਼ਾਪਸ।
ਹਾਂਜੀ, ਕਾਰ ਵਾਸ਼ ਨੇ।
ਕਾਰ ਵਾਸ਼ ਹੈ?
ਹਾਂਜੀ।
ਕਾਰ ਵਾਸ਼ ਦਾ ਚੰਗਾ ਕੰਮ ਹੈ, ਮੈਂ ਵਧੀਆ ਵਾਹਵਾ ਸੁਣਿਆ ਇਹਦੇ ਬਾਰੇ, ਕਾਰ ਵਾਸ਼ ਅੱਛਾ ਜੀ।
ਕਹਿੰਦੇ ਕਾਰ ਵਾਸ਼ ਦਾ ਹੀ ਵਾਹਵਾ ਕੰਮ ਹੈ। ਹੁਣ ਜਿਵੇਂ ਦੁਕਾਨਾਂ ਵੀ ਬਹੁਤ ਚੱਲਦੀਆਂ।
ਰੈਸਟੋਰੈਂਟ ਹੋ ਗਏ, ਕਾਰ ਵਾਸ਼ ਹੋ ਗਏ।
ਹਾਂਜੀ, ਹਾਂਜੀ।
ਤੇ ਖੇਤੀ ਜ਼ਿਆਦਾ ਇੰਨੀ ਹੈ ਨੀ ਗੀ?
ਖੇਤੀ ਪਹਿਲੇ ਜ਼ਿਆਦਾਤਰ ਖੇਤੀ ਕਰਦੇ ਹੁੰਦੇ ਸੀ ਸਾਰੇ।
ਪਹਿਲਾਂ ਸੀ, ਹੁਣ ਘੱਟ ਹੈ।
ਹੁਣ ਘੱਟ ਹੋ ਗਈ ਹੈ, ਹੁਣ ਮਤਲਬ ਕਿ ਲੋਕ ਆਪਣੇ ਆਪਣੇ ਬਿਜ਼ਨਸ ਖੋਲ੍ਹ ਲਏ ਨੇ।
ਅੱਛਾ ਜੀ।
ਜਿਵੇਂ ਆਪਣੇ ਦੁਕਾਨਾਂ ਹੋ ਗਈਆਂ, ਕਾਰ, ਜਿਵੇਂ ਆਹ ਦੇਖੋ ਇੱਥੇ ਦੁਕਾਨ ਆਪਣੀ, ਅੱਗੇ ਦੁਕਾਨ ਹੈ।
ਅੱਛਾ ਜੀ।
ਇੱਥੇ ਚਾਰ ਪੰਜ ਦੁਕਾਨਾਂ ਖੁੱਲ੍ਹ ਚੁੱਕੀਆਂ ਆਪਣੀਆਂ।
ਜੀ, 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 ਜੀ। ਇਸ ਤਰ੍ਹਾਂ ਦੇ ਕਾਰੋਬਾਰ ਹੈ ਜੀ ਸਾਰੇ ਬੈਲਜੀਅਮ ਦੇ ਵਿੱਚ। ਮੋਸਟਲੀ ਅੱਜ ਦੀ ਘੜੀ ਮਤਲਬ ਆਪਣੇ ਜਿਹੜੇ ਬਿਜ਼ਨਸ ਹੈ ਐਗਰੀਕਲਚਰ ਤੋਂ ਹਟ ਕੇ, ਉਹ ਸਾਰੇ ਕਰ ਰਹੇ ਆ। ਇਹ ਅਸੀਂ ਪਹੁੰਚ ਗਏ ਜੀ ਬਾਈ ਜੀ ਹੁਣਾਂ ਦੇ ਖੇਤਾਂ ਦੇ ਵਿੱਚ।
ਬਹੁਤ ਵੱਡੇ ਬਾਗ ਨੇ, ਹਨਾ?
ਇਹ ਕਾਹਦਾ ਬਾਗ ਹੈ ਬਾਈ ਜੀ?
ਇਹ ਪੀਰਾਂ ਦਾ ਜੀ।
ਅੱਛਾ।
ਹਾਂਜੀ, ਇਹ ਪੀਰਾਂ ਲੱਗੀਆਂ ਪਈਆਂ, ਦੇਖੋ ਇੱਧਰ।
ਨਾਸ਼ਪਤੀ।
ਨਾਸ਼ਪਤੀਆਂ ਦਾ ਬਾਗ ਹੈ ਜੀ ਇਹ।
ਇਹ ਦੇਖੋ ਨਾਸ਼ਪਤੀ, ਐਤਕੀਂ ਫਰੂਟ ਬਹੁਤ ਘੱਟ ਹੋਇਆ ਪਿਆ। ਨਹੀਂ ਤੇ ਭਰੇ ਹੁੰਦੇ ਸੀ ਸਾਰੇ।
ਅੱਛਾ, ਘੱਟ ਕਿਵੇਂ ਹੈ ਜੀ?
ਘੱਟ ਮਤਲਬ ਕਿ ਠੰਡ ਪੈ ਗਈ ਜਿਵੇਂ ਮੌਸਮ ਦੇ ਕਰਕੇ ਨਾ।
ਹਾਂ।
ਤੇ ਬਹੁਤ ਫਲ ਘੱਟ ਹੋਇਆ ਪਿਆ, ਨਹੀਂ ਤੇ ਆਹ ਸਾਰੇ ਬੂਟੇ ਭਰੇ ਹੁੰਦੇ ਆ ਤਕਰੀਬਨ।
ਅੱਛਾ, ਐਤਕੀਂ ਮਤਲਬ ਆ ਹੁਣ ਜੁਲਾਈ ਦਾ ਮਹੀਨਾ ਜਿਵੇਂ ਠੰਡ ਪੈ ਰਹੀ ਹੈ।
ਹਾਂ, ਠੰਡ ਪੈ ਰਹੀ ਹੈ, ਵੇਖ ਲਓ।
ਠੀਕ ਹੈ, ਤਾਂ ਕਰਕੇ ਫਸਲ ਘੱਟ।
ਹਾਂਜੀ, ਫਸਲ ਮੀਂਹ ਆ ਗਿਆ, ਜਿਵੇਂ ਗੜੇ ਗੁੜੇ ਪੈ ਗਏ, ਸਾਰਾ ਫਲ ਝੜ ਜਾਂਦਾ।
ਨੁਕਸਾਨ ਫਿਰ ਇੱਥੇ ਵੀ ਹੁੰਦਾ ਹੈ?
ਹਾਂਜੀ, ਨੁਕਸਾਨ।
ਨਾਲੇ ਕਹਿੰਦੇ ਜੀ ਬਾਹਰ ਇੰਸ਼ੋਰੈਂਸ ਵਗੈਰਾ ਹੁੰਦਾ ਵੀ ਉਹ ਤਾਰ ਦਿੰਦੇ ਆ ਸਾਰਾ।
ਹਾਂਜੀ, ਇੰਸ਼ੋਰੈਂਸ ਹੁੰਦੀ ਹੈ ਕਿ ਉਹ ਦੇਖ ਕੇ ਦੇਖਦੇ ਆ, ਇੰਸ਼ੋਰੈਂਸ ਵਾਲੇ ਜਦੋਂ ਆਉਂਦੇ ਆ, ਉਹ ਦੇਖਦੇ ਆ ਵੀ ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ, ਜਾਂ ਪਾਣੀ ਆ ਜੇ ਜਾਂ ਬੱਦਲ।
ਮੁਆਵਜ਼ਾ ਚੰਗਾ ਮਿਲ ਜਾਂਦਾ ਪੰਜਾਬ?
ਮਿਲ ਜਾਂਦਾ, ਤਕਰੀਬਨ ਮਿਲ ਜਾਂਦਾ ਉਹਨਾਂ ਨੂੰ।
ਅੱਛਾ।
ਇੰਨਾ ਚੰਗਾ ਵੀ ਨਹੀਂ ਮਿਲਦਾ ਹੈਗਾ। ਜਿਵੇਂ ਆਪਣਾ ਇੰਡੀਆ, ਉਹ ਦਿੰਦੇ ਕੱਖ ਨਹੀਂ ਹੈਗੇ, ਹਨਾ। ਤੇ ਇੱਥੇ ਥੋੜ੍ਹਾ ਬਹੁਤਾ ਫਿਰ ਵੀ ਹੈਲਪ ਕਰਦੇ ਹਾਂਜੀ, ਨੁਕਸਾਨ ਨਹੀਂ ਹੋਣ ਦਿੰਦੇ ਕਿਸਾਨਾਂ ਨੂੰ।
ਅੱਛਾ, ਇੱਥੇ ਦਿੰਦੇ ਆ। ਠੀਕ ਹੈ ਜੀ। ਤੇ ਆਹ ਹੈ ਜੀ ਨਾਸਪਤੀਆਂ ਦਾ ਬਾਗ।
ਬਾਈ ਹੁਣਾਂ ਦੇ ਪੰਜ ਸੱਤ ਬਾਗ ਨੇ ਅਲੱਗ-ਅਲੱਗ ਫਰੂਟਸ ਦੇ। ਤੇ ਭੈਣੇ, ਇੱਥੇ ਜ਼ਮੀਨ ਦਾ ਕੀ ਰੇਟ ਹੈ ਜੀ? ਜਿਵੇਂ ਮੰਨ ਲਓ ਜ਼ਮੀਨ ਕਿੱਲਾ ਕਿੰਨੇ ਦਾ ਹੈਗਾ?
ਨੋਰਮਲ 25,000 ਯੂਰੋ ਤੋਂ ਲੈ ਕੇ 1 ਹੈਕਟਰ ਦਾ ਰੇਟ ਸ਼ੁਰੂ ਹੁੰਦਾ ਹੈ।
25,000 ਯੂਰੋ?
ਯੂਰੋ, ਹਾਂਜੀ।
25,000 ਯੂਰੋ ਕਿੰਨਾ ਬਣ ਗਿਆ? 2.5 ਲੱਖ। 2.5 ਲੱਖ ਇੰਡੀਆ ਦਾ।
ਨਹੀਂ, ਨਹੀਂ, 25 ਲੱਖ ਹੀ ਲਾ ਲਓ ਤੁਸੀਂ।
25 ਲੱਖ।
ਹਾਂਜੀ।
25,000 ਯੂਰੋ ਦਾ, ਹਾਂ, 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 ਇੰਨਾ ਹੀ ਬਣੂਗਾ।
22 ਲੱਖ ਲਾ ਲਓ।
2500 ਯੂਰੋ ਦਾ 2.5 ਲੱਖ, ਹਾਂ, 25 ਕੁ ਲੱਖ ਦਾ 1 ਹੈਕਟੇਅਰ।
ਹਾਂਜੀ, ਹਾਂਜੀ।
ਠੀਕ ਹੈ, ਜ਼ਮੀਨ ਦਾ ਜੀ ਇਹ ਰੇਟ ਹੈ।
ਤੇ 1 ਹੈਕਟਰ ਦੇ ਵਿੱਚ 2,
2.5 ਕਿੱਲੇ ਹੁੰਦੇ ਆ, ਹਾਂਜੀ। ਕਿਉਂਕਿ ਨਾ ਬਾਹਰ ਜਿਵੇਂ ਭਾਵੇਂ ਕੈਨੇਡਾ ਦੇਖ ਲਓ, ਭਾਵੇਂ US ਦੇਖ ਲਓ, ਤੇ ਭਾਵੇਂ ਤੁਸੀਂ ਜਾਰਜੀਆ ਅਸੀਂ ਦੇਖਿਆ, ਭਾਵੇਂ ਕੀਨੀਆ 'ਚ ਦੇਖਿਆ ਸੀ, ਜ਼ਮੀਨਾਂ ਦੇ ਰੇਟ ਤਾਂ ਜਿਹੜੇ ਬਾਹਰ ਆ ਥੋੜ੍ਹੇ ਜਿਹੇ ਸਸਤੇ ਹੁੰਦੇ ਆ। ਪੰਜਾਬ 'ਚ ਆਪਣੇ ਜ਼ਮੀਨਾਂ ਜਿਹੜੀਆਂ, ਆਪਣੇ ਤਾਂ 25 ਲੱਖ ਨੂੰ ਕਿੱਲਾ ਮਿਲਦਾ ਹੈਗਾ।
30, 35 ਹੋ ਗਿਆ।
25, ਹਾਂ, 30, 25 ਲੱਖ ਨੂੰ ਤਾਂ ਕੌਣ ਦਿੰਦਾ ਹੁਣ, 30, 35 ਲੱਖ ਦੇ ਚਲਿਆ ਗਿਆ। ਤੇ ਇੱਥੇ ਤੁਹਾਨੂੰ 30-35 ਲੱਖ ਦੇ 2.5 ਕਿੱਲੇ ਮਿਲ ਜਾਂਦੇ ਆ।
ਥੱਲੇ ਗਿਰ ਗਿਆ ਨਾ ਮੈਂ।
ਇਹ ਬੈਲਜੀਅਮ ਵਾਲੇ ਤਾਂ ਨਿਆਣੇ ਵੀ ਥੋੜ੍ਹੇ ਜਿਹੇ ਇੱਲਤੀ ਹੈ ਪੰਜਾਬ ਵਾਲਿਆਂ ਵਾਂਗੂ, ਡਰਦੇ ਜਮੀ ਨਹੀਂ। ਵਿੱਚ ਨਾ ਡਿੱਗ ਜਾਓ ਭਾਈ ਦੇਖ ਕੇ।
ਨਹੀਂ ਡਿੱਗਦਾ।
ਇਹ ਹੈ ਕੀ ਹੈਗਾ?
ਇਹਨੂੰ ਕਹਿੰਦੇ ਨੇ ਸੌਫਟ ਜਿਹਾ ਅੰਦਰ ਥੋੜ੍ਹਾ ਜਿਹਾ, ਜਿਵੇਂ ਬਾਜਰਾ ਸਿੱਟਾ ਹੁੰਦਾ ਨੀ।
ਅੱਛਾ। ਬਾਜਰੇ ਦਾ ਸਿੱਟਾ, ਜਿਵੇਂ ਬਾਜਰਾ ਆਪਣੇ ਹੁੰਦਾ ਹੈ।
ਹੁਣ ਥੋੜ੍ਹਾ ਗਿੱਲਾ ਹੋ ਗਿਆ।
ਅੱਛਾ, ਦਿਖਾਇਓ।
ਕੁੱਲਾ ਕੁੱਲਾ ਹੁੰਦਾ।
ਸੁਕਾ ਕੇ ਖਾਣ ਲਈ ਹੈ?
ਅੱਛਾ, ਖਾਣ ਲਈ ਹੈ ਇਹ?
ਨਹੀਂ ਜੀ, ਨਹੀਂ, ਖਾਣ ਵਾਸਤੇ ਨਹੀਂ ਹੈਗਾ।
ਅੱਛਾ, ਕਾਹਦੇ ਵਾਸਤੇ ਇਹ? ਅੱਛਾ, ਡੈਕੋਰੇਸ਼ਨ ਵਾਸਤੇ। ਬਾਜਰਾ ਤਾਂ ਮੈਂ ਕਿਹਾ ਆਪਣੇ ਪੰਜਾਬ 'ਚ ਜਿਵੇਂ ਖਾਂਦੇ ਆ ਨਾ, ਸੌਫਟ ਹੈਗਾ ਇਹ।
ਹਾਂਜੀ।
ਤੇ ਨਿਆਣੇ ਇੱਥੋਂ ਦੇ ਜਮੀ ਪੰਜਾਬ ਵਾਲੇ ਆ ਭੈਣੇ।
ਬਿਲਕੁਲ।
ਹੈਂ? ਜਮੀ ਪੰਜਾਬ।
ਕੋਸ਼ਿਸ਼ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਪੰਜਾਬ ਨਾਲ ਜੋੜ ਕੇ ਰੱਖੀਏ ਅਸੀਂ, ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਇੱਥੋਂ ਦੇ ਜੰਮਪਲ ਨੇ, ਇੱਥੋਂ ਦਾ ਕਲਚਰ ਇਹਨਾਂ ਨੇ ਆਪਣੇ ਆਪ ਸਿੱਖ ਜਾਣਾ ਹੈ।
ਪਰ ਪੰਜਾਬ ਵਾਲਾ ਆਪਾਂ ਨੂੰ
ਹਾਂਜੀ, ਪਰ ਸਾਡਾ ਫਰਜ਼ ਬਣਦਾ ਮਾਂ ਪਿਓ ਦਾ ਕਿ ਇੱਥੋਂ ਆਪਣੇ ਪੰਜਾਬ ਨਾਲ ਵੀ ਮਾੜਾ ਮੋਟਾ ਜੋੜ ਕੇ ਰੱਖ। Thank you so much.
ਅੱਛਾ, ਇਹ 'ਚ ਬਾਈ ਜੀ ਪਾਣੀ ਜਮ੍ਹਾਂ ਕਰ ਲੈਂਦੇ ਹੋ ਸਾਰਾ?
ਹਾਂਜੀ, ਇਹ 'ਚ ਪਾਣੀ ਜਮ੍ਹਾਂ ਹੋ ਜਾਂਦਾ ਸਾਰਾ। ਹਾਂ। ਤੇ ਜਿਵੇਂ ਲੋੜ ਪੈਂਦੀ ਹੈ ਪਾਣੀ ਇੱਥੇ ਫਿਰ ਦੇ ਦਈਦਾ ਆਪਣੇ ਸਟ੍ਰਾਬੇਰੀ।
ਇਹ ਪਾਣੀ ਜਿਹੜਾ ਤੁਹਾਡੇ ਕੋਲੇ ਆਉਂਦਾ ਕਿੱਥੋਂ? ਮਤਲਬ ਮੀਂਹ ਦਾ ਪਾਣੀ ਹੈ ਜਾਂ ਜਿਵੇਂ ਇੰਡੀਆ 'ਚ ਆਪਣੇ ਨਹਿਰਾਂ ਚੱਲਦੀਆਂ, ਇੱਥੇ ਨਹਿਰਾਂ ਦਾ ਸਿਸਟਮ ਹੈਗਾ, ਨਹਿਰਾਂ ਆਉਂਦੀਆਂ?
ਨਹਿਰਾਂ ਵੀ ਆਉਂਦੀ ਹੈ, ਨਾਲਾ ਵੀ ਆਉਂਦਾ ਪਿੱਛੇ, ਮਗਰ ਇਹ ਡੋਲੂ ਪੰਪ ਇੱਥੇ ਕੀਤਾ ਪਿਆ।
ਅੱਛਾ।
ਬੋਰ, ਬੋਰ।
ਹਾਂਜੀ, ਇਹ ਬੋਰ ਹੋਇਆ ਪਿਆ ਇੱਥੇ। ਇਹਦੇ ਨਾਲ ਫਿਰ ਆਪਣਾ ਡੋਲੂ ਪੰਪ ਨਾਲ ਪਾਣੀ ਖਿੱਚ ਕੇ ਇਹਨੂੰ ਭਰ ਲਈਦਾ।
ਅੱਛਾ।
ਤੇ ਜਦੋਂ ਭਰ ਕੇ ਫਿਰ ਦੂਜੇ ਆਪਣਾ ਚੈਰੀ ਨੂੰ, ਸਟ੍ਰਾਬੇਰੀ ਨੂੰ ਪਾਣੀ ਦੇਈ ਦਾ ਹੁੰਦਾ। ਹਾਂਜੀ।
ਅੱਛਾ, ਮਤਲਬ ਇਹ ਭੈਣੇ ਤੁਸੀਂ
ਹਾਂਜੀ, ਇਹ ਆਪਾਂ ਬੋਰ ਕਰਵਾਇਆ ਇੱਥੇ।
ਮਤਲਬ ਇਹ ਜਿਵੇਂ ਇੰਡੀਆ ਵਾਲੀ ਕੰਮ ਹੈ, ਧਰਤੀ ਚੋਂ ਹੀ ਕੱਢਦੇ ਹੋ ਪਾਣੀ ਤਾਂ?
ਹਾਂਜੀ, ਧਰਤੀ ਚੋਂ, ਪਰ ਇੱਥੇ ਨਾ ਨਾਲ ਸੂਆ ਚੱਲਦਾ ਪਿਆ, ਛੋਟਾ ਜਿਹਾ ਪਾਣੀ ਹੈ।
ਹਾਂਜੀ।
ਜਦੋਂ ਕਾਫੀ ਬੱਦਲ ਵਗੈਰਾ ਆਵੇ, ਆਪਾਂ ਇੱਥੋਂ ਯੂਜ਼ ਕਰਕੇ ਇਹ ਟੋਆ ਭਰ ਲਈਦਾ। ਹਾਂ। ਤੇ ਫਿਰ ਇਹ ਟੋਏ ਨਾਲ ਆਪਾਂ ਪਾਣੀ ਦੇਈਦਾ ਹੁੰਦਾ, ਪਰ ਜੇ ਨਾ ਪਾਣੀ ਹੋਵੇ ਤਾਂ ਫਿਰ ਆਪਾਂ ਇੱਥੋਂ ਬੋਰ ਨਾਲ ਲਾ ਕੇ ਬੋਰ
ਖੇਤੀ ਲਈ ਫਿਰ ਜਿਵੇਂ ਤੁਸੀਂ ਨੌਕਰ ਨੁਕਰ ਰੱਖਿਆ ਜਾਂ ਆਪ ਫੈਮਿਲੀ ਬਿਜ਼ਨਸ ਜਿਵੇਂ ਆਪ ਹੀ ਕਰਦੇ?
ਤਕਰੀਬਨ ਜਿਹੜਾ ਮਾੜਾ ਮੋਟਾ ਕੰਮ ਹੈ ਉਹ ਸਾਰਾ ਡੈਡੀ ਕੇ ਆਪ ਕਰਦੇ ਨੇ। ਹਾਂ। ਪਰ ਜਦੋਂ ਜ਼ਿਆਦਾ ਸੀਜ਼ਨ ਹੋਵੇ, ਫਿਰ ਜਦੋਂ ਬੰਦੇ ਲਾਣੇ, ਫਿਰ ਬੰਦੇ ਸਾਰਾ ਕੰਮ ਕਰਦੇ।
ਅੱਛਾ, ਫਿਰ ਬੰਦੇ ਲਾ ਲੈਂਦੇ।
ਹਾਂਜੀ।
ਜਿਵੇਂ ਜਦੋਂ ਤੁੜਵਾਈ ਤੁੜਵੂਈ ਹੁੰਦੀ ਆ, ਉਦੋਂ ਤਾਂ ਬੰਦੇ ਲਾਉਂਦੇ ਹੋਣੇ?
ਹਾਂਜੀ, ਉਦੋਂ ਆਪਾਂ 30 ਤੋਂ ਲੈ ਕੇ 50 ਤੱਕ ਬੰਦੇ ਸੀਜ਼ਨ ਦੇ ਹਿਸਾਬ ਤੇ, ਕੰਮ ਦੇ ਹਿਸਾਬ ਤੇ ਆਪਾਂ
ਜਿਵੇਂ ਅਸੀਂ ਵੀ ਦੇਖਿਆ ਕੈਨੇਡਾ ਵਗੈਰਾ 'ਚ ਵੀ ਬੈਰੀ ਤੋੜਦੇ ਆਪਣੇ ਬੰਦੇ।
ਪਰ ਵੈਸੇ ਆਮ ਵੀ ਲੱਗੇ ਰਹਿੰਦੇ, ਦੋ ਚਾਰ ਬੰਦੇ ਤਾਂ ਹਮੇਸ਼ਾ ਲੱਗੇ ਰਹਿੰਦੇ ਆ।
ਅੱਛਾ।
ਪਰ ਸੀਜ਼ਨ ਦੇ ਹਿਸਾਬ ਤੇ।
ਅੱਛਾ, ਜਿਹੜਾ ਪਿੱਛੇ ਹੈ ਇੱਥੇ ਨਹਿਰ ਦਾ ਪਾਣੀ ਸਾਰਾ ਉਹ ਸੂਆ ਦਾ, ਨਹਿਰਾਂ ਹੈਗੀਆਂ ਇੱਥੇ?
ਨਹਿਰਾਂ ਵੀ ਹੈਗੀਆਂ, ਹਾਂਜੀ।
ਨਹਿਰਾਂ ਵੀ ਹੈਗੀਆਂ।
ਹਾਂਜੀ, ਨਹਿਰਾਂ।
ਨਹਿਰਾਂ ਦਾ ਪਾਣੀ ਵੀ ਖੇਤਾਂ ਨੂੰ ਆਉਂਦਾ?
ਹਾਂਜੀ, ਜਿਹੜਾ ਸਾਰੇ ਸੂਵੇ ਵਗੈਰਾ ਪਾਣੀ ਫਿਰ ਨਹਿਰਾਂ ਨੂੰ ਜਾਂਦਾ ਨਾ।
ਹਾਂਜੀ।
ਤੇ ਫਿਰ ਏਦਾਂ ਅੱਗਾਂ ਨਿਗਾਹ ਪਾਣੀ ਚੇਂਜ ਕਰ ਲਈਦਾ ਆਪਾਂ।
ਠੀਕ ਹੈ ਜੀ। ਆਹ ਖੇਤ 'ਚ ਜਿਹੜੀ ਇਹਨਾਂ ਦੇ ਲੇਬਰ ਕੰਮ ਕਰਦੇ ਜੀ, ਤੇ ਉਹਨਾਂ ਵਾਸਤੇ ਮੋਟਰ ਹੋਮ ਵੀ ਰੱਖਿਆ ਹੋਇਆ ਹੈਗਾ ਇੱਕ। ਤੇ ਇਹ ਜਦੋਂ ਤੁੜਾਈ ਹੁੰਦੀ ਹੈਗੀ ਸਟ੍ਰਾਬੇਰੀ ਦੀ, ਬੈਰੀ ਦੀ, ਤੇ ਉਦੋਂ ਫਿਰ ਇੱਥੇ ਆਰਾਮ ਕਰ ਲੈਂਦੇ ਉਹ ਤੁੜਾਈ ਵਾਲੇ ਆ ਕੇ। ਬਾਹਰ ਦਾ ਸਿਸਟਮ ਬਾਹਰ ਦੇ ਨਾਲ ਹੈ, ਅੰਦਰ ਦਾ ਅੰਦਰ ਨਾਲ। ਇਹ ਅੰਗਰੇਜ਼ਾਂ ਦਾ ਵੈਸੇ, ਜੇ ਅੰਗਰੇਜ਼ ਇਹਦੇ 'ਚ ਛੁੱਟੀਆਂ ਮਨਾਉਣ ਜਾਂ ਹੌਲੀਡੇ ਹੋਮ ਹੁੰਦਾ ਉਹਨਾਂ ਦਾ, ਹੌਲੀਡੇ ਹੋਮ ਕਹਿੰਦੇ ਨੇ, ਨਿਊ ਹਾਲੈਂਡ ਸਟਿੱਕਰ ਲੱਗੇ ਹੋਏ। ਤੇ ਇਹਦੇ ਵਿੱਚ ਹੀ ਕਿਚਨ, ਬਾਥਰੂਮ ਬੂਥਰੂਮ ਸਾਰਾ ਕੁਝ ਇਹਦੇ ਨਾਲ ਹੀ ਹੁੰਦਾ। ਇਹੋ ਜਿਹੇ ਹੁੰਦੇ ਨੇ ਇਹ। ਕਾਰਵੈਨ ਬੋਲ ਦਿੰਦੇ ਆ ਅੱਧੇ ਇਹਨੂੰ, ਮੋਟਰ ਹੋਮ ਬੋਲ ਦਿੰਦੇ ਆ ਅੱਧੇ ਇਹਨੂੰ, ਕੁਝ ਹੋਰ ਬੋਲ ਦਿੰਦੇ ਆ। ਇਹ ਵੀ ਸਾਰਾ ਇਹਨਾਂ ਨੇ ਇੱਥੇ, ਮਤਲਬ ਇਹਨਾਂ ਦੇ ਜਿਹੜਾ ਗੈਰਾਜ ਟਾਈਪ ਹੀ ਇੱਥੇ ਖੜਾ ਹੈਗਾ, ਲੇਬਰ ਦੇ ਕੰਮ ਆਉਂਦਾ ਇਹ।
ਮੈਂ ਕਿਹਾ ਫਿਲਮਾਂ 'ਚ ਹੀ ਦੇਖੀ ਸੀ।
ਹਾਂ, ਮੈਂ ਵੀ ਫਿਲਮਾਂ 'ਚ ਦੇਖਿਆ ਸੀਗਾ ਜੀ। ਤੇ ਵੈਸੇ ਇਹੋ ਜਿਹਾ ਹੁੰਦਾ, ਸੋਫੇ ਸੂਫੇ ਲੱਗੇ ਹੈ।
ਹਾਂਜੀ, ਉਧਰ ਬੈੱਡ।
ਆ ਬੈੱਡ ਆ, ਕਿਚਨ ਹੈ।
ਕਿਚਨ ਹੈ। ਉਹ ਥੱਲੇ ਫਰਿੱਜ ਲੱਗੀ। ਹਾਂਜੀ।
ਕੋਠਾ ਕਹਿ ਸਕਦੇ ਹੋ ਇੱਕ ਕਿਸਮ ਦਾ ਇਹਨੂੰ, ਕੋਠਾ ਹੀ ਹੈ। ਹਾਂਜੀ। ਹੈਨਾ? ਤੇ ਹੁਣ ਅਸੀਂ ਪਹੁੰਚੇ ਹਾਂ ਜੀ ਇੱਕ ਕਸਤੈਲੋ ਕੈਸਲ ਕਹਿੰਦੇ ਇਹਨੂੰ। ਬੈਲਜੀਅਮ ਦੇ ਜਿਹੜੇ ਕਿਲੇ ਆ ਉਹ ਕੁਛ ਇਹੋ ਜਿਹੇ ਹੁੰਦੇ ਆ। ਭੈਣ ਹੁਣਾਂ ਦੇ ਪਿੰਡ 'ਚ ਹੀ ਕਿਲਾ ਜੀ ਇੱਕ। ਇਹ ਕਿੰਨਾ ਦਾ ਹੈ, ਇਹ ਇਹਨਾਂ ਨੂੰ ਵੀ ਨਹੀਂ ਪਤਾ ਤੇ ਸਾਨੂੰ ਵੀ ਨਹੀਂ ਪਤਾ, ਕਿਉਂਕਿ ਹਣੀ ਪਟੱਕੇ ਆ ਗਿਆ। ਤੇ ਹੁਣ ਦੇਖ ਕੇ ਆਉਂਦੇ ਆ ਕਿਵੇਂ ਦਾ। ਇਹ ਕਹਿੰਦੇ ਵੈਸੇ ਸੋਹਣਾ, ਬਹੁਤ ਸਾਰੇ ਲੋਕ ਆਉਂਦੇ ਆ, 5 ਸਟਾਰ ਹੋਟਲ ਵੀ ਹੈ ਇਹਦੇ ਅੰਦਰ। ਆਹ ਕਾਰ ਬੜੀ ਪੁਰਾਣੀ ਹੈ ਭੈਣੇ।
ਹਾਂਜੀ।
ਆਹ ਕੀ ਹੈ ਜੀ? ਕਿਹੜੀ ਕਾਰ ਹੈ ਇਹ?
ਇਹ ਵੋਲਕਸਵਾਗਨ।
ਵੋਕਸਵੈਗਨ ਦੀ ਹੈ, ਬੜੀ ਪੁਰਾਣੀ ਹੈ ਜੀ, ਬੜੀ ਸੋਹਣੀ ਹੈ, ਹਨਾ?
ਮੈਨੂੰ ਇਹੋ ਜਿਹੀ ਗੱਡੀ ਲੈ ਕੇ ਦਿਓ ਰਿਪਨ।
ਇੱਕ ਇਹੋ ਜਿਹੀ ਉਹ ਵੀ ਹੁੰਦੀ ਹੈ, ਕਿਹੜੀ ਹੁੰਦੀ ਹੈ, ਮਿੰਨੀ ਕੂਪਰ, ਉਹ ਵੀ ਇਹਦੇ ਨਾਲ ਦੀ ਹੁੰਦੀ ਹੈ ਨਾ?
ਉਹ ਹੋਰ ਸਾਹਿਬ ਦੀ।
ਆਹ ਪਿੱਛੋਂ ਉਹ ਹੁੰਦੀ ਹੈ, ਪਿੱਛੋਂ ਇਹ ਪਿੱਛੇ। ਹਾਂ, ਮਿਨੀ ਕੂਪਰ ਲੈ ਦੂੰਗਾ ਮੈਨੂੰ। ਹਾਂ।
I want Land Cruiser.
Land Cruiser, ਚਲੋ ਲੈਂਡ ਕਰੂਜ਼ਰ ਲੈ ਦਾਂਗੇ, ਜੋ ਹੁਕਮ ਮੇਰੇ ਆਕਾ। ਇੱਧਰ ਹੈ ਜੀ ਸਾਹਮਣੇ। ਅੱਛਾ, ਉਹ ਵਾਲਾ ਭੈਣੇ, ਉਹ ਕਸਤੈਲੋ ਆ, ਇਹ ਹੋਟਲ ਹੈ। ਠੀਕ ਹੈ। ਇਹ ਥੋੜਾ ਜਿਹਾ ਜੀ ਹੁਣ ਇੰਟਰਨੈਟ ਤੇ ਸਰਚ ਕੀਤਾ ਗੂਗਲ ਤੇ ਜਗ੍ਹਾ ਦੇ ਬਾਰੇ, ਤੇ 1000 ਸਾਲ ਪੁਰਾਣਾ ਕਿਲ੍ਹਾ ਇਹ, 1040 ਚ ਬਣਾਇਆ ਸੀਗਾ। 1040 ਮਤਲਬ 2040 ਆਉਣ ਵਾਲਾ ਆ। ਉਹੀ ਕਨਸੈਪਟ ਹੈ। ਇਹ ਕਿਲ੍ਹੇ ਦੇ ਆਲੇ ਦੁਆਲੇ ਪਾਣੀ ਪੁਰਾਣੇ ਟਾਈਮ 'ਚ ਤਾਂ ਲਾਇਆ ਜਾਂਦਾ ਸੀ ਵੀ ਦੁਸ਼ਮਣ ਸਿੱਧਾ ਆ ਨਾ ਸਕੇ ਕਿਲ੍ਹੇ 'ਚ, ਵੀ ਪਾਣੀ ਦੇ ਵਿੱਚ ਡੁੱਬੂ, ਨਹਿਰ ਡੂੰਘੀ ਹੋਣੀ ਤੇ ਜਾਂ ਪੌੜੀ ਨਾ ਲਾ ਸਕੇ। ਆਪਣੇ ਵੀ ਇਹ ਕਨਸੈਪਟ ਤੇ ਕੰਮ ਹੋਇਆ ਪਹਿਲਾਂ। ਲਾਹੌਰ ਵਾਲੇ ਕਿਲ੍ਹੇ ਦੇ ਬਾਹਰ, ਕਿਲ੍ਹੇ ਗੋਬਿੰਦਗੜ੍ਹ ਦੇ ਬਾਹਰ ਸਾਰੇ ਕਿਤੇ ਨਹਿਰਾਂ ਨੇਗੀਆਂ। ਜਿਹੜਾ ਅੰਮ੍ਰਿਤਸਰ ਹੈਗਾ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ, ਉਹਦੇ ਬਾਹਰ ਵੀ ਇਹ ਕਨਸੈਪਟ ਹੈ। ਵਾਹ, 15 ਕੁ ਸਾਲ ਰਹਿ ਗਏ ਬਾਈ ਜੀ, 100 ਸਾਲ ਪੁਰਾਣਾ ਹੋਣ ਵਾਲਾ ਹੈ ਨਾ। ਫਿਰ ਤਾਂ ਇਹਦੀ ਉਹ ਸਾਲਗਿਰਹ ਵੀ, ਮਤਲਬ ਸ਼ਤਾਬਦੀ ਵੀ ਮਨਾਉਣਗੇ।
ਇਹਦੇ ਅੰਦਰ ਜੀ ਆਹ ਪਹਿਲਾ ਕਿਲ੍ਹਾ ਦੇਖਿਆ ਜਿਹੜਾ ਪ੍ਰੋਪਰਲੀ ਅੰਦਰੋਂ 5 ਸਟਾਰ ਹੋਟਲ ਬਣਾ ਰੱਖਿਆ। ਡਿਜ਼ਨੀਲੈਂਡ ਹੀ ਲੱਗਦਾ ਯਾਰ।
ਹਾਂ, ਜਦੋਂ ਇੱਥੇ ਸਾਰੀਆਂ ਇਹੀ ਨੇ ਨਾ।
ਸਾਰੀਆਂ ਇਮਾਰਤਾਂ ਐਡੀਆਂ ਐਡੀਆਂ ਸੋਹਣੀਆਂ। ਹਾਂ, ਕਿੱਡਾ ਸੋਹਣਾ। ਤੁਸੀਂ ਦੇਖ ਲਓ ਕਿੰਨੀ ਮਜ਼ਬੂਤੀ ਹੋ, ਕਿੰਨਾ ਵਧੀਆ ਬਣਾ ਕੇ ਰੱਖਿਆ ਹੋਇਆ, ਇੰਨਾ ਪੁਰਾਣਾ।
ਇੱਕ ਇੰਡੀਅਨ ਨਹੀਂ, ਆਪਣਾ ਆਪਾਂ ਹੀ ਆ।
ਖੁਸ਼ੀ, ਆਪਾਂ ਨੂੰ ਵੀ ਡਿਜ਼ਾਈਨਰ ਚਾਹੀਦਾ ਸੱਚ, ਦੱਸ ਦਿਓ ਅੱਜ ਕਿੱਲਿਆਂ ਦੀ ਗੱਲ ਚੱਲੇ।
ਹਾਂਜੀ, ਮੈਂ ਬੋਲਦੀ ਰਹਿੰਦੀ ਹਾਂ ਪਰ ਮੇਰੀ ਵੀਡੀਓ ਕੱਟ ਦਿੰਦੇ ਨੇ।
ਮੈਂ ਤਾਂ ਹੀ ਯਾਦ ਕਰਾਇਆ, ਅੱਜ ਫੇਰ ਕੱਟ ਦੂੰਗਾ ਮੈਂ। ਚਲ ਅੱਜ ਨਹੀਂ ਕੱਟਦਾ, ਪੱਕਾ ਪੱਕਾ ਅੱਜ ਨਹੀਂ ਕੱਟਦਾ। ਚਲੋ ਜੀ ਖੈਰ, ਹੁਣ ਨਹੀਂ ਕੱਟਣਾ, ਠੀਕ ਹੈ। ਹੁਣ ਮੈਂ ਨਾਲ ਆ ਗਏ ਨਾ, ਹੁਣ ਅਸੀਂ ਦੋਵੇਂ।
ਜਦੋਂ ਮੈਂ ਕਿਸੇ ਘਰ ਦਾ ਕਵਾਂ ਨਾ ਕਿ ਰਿਪਨ ਆਹ ਘਰ ਬਹੁਤ ਸੋਹਣਾ, ਆਪਾਂ ਨੂੰ ਵੀ ਆਰਕੀਟੈਕਟ ਚਾਹੀਦਾ, ਕਹਿੰਦੇ ਨੇ ਅੱਛਾ।
ਸਾਨੂੰ ਸੱਚੀ ਮਤਲਬ ਇੱਕ ਆਰਕੀਟੈਕਟ ਦੀ ਲੋੜ ਆ, ਅਸੀਂ ਘਰ ਬਣਾ ਰਹੇ ਹਾਂ ਤੇ ਤਾਂ ਕਰਕੇ ਜੋ ਵੀ ਕਿਸੇ ਦਾ ਦੋਸਤ ਮਿੱਤਰ ਸੁਜੈਸਟ ਕਰ ਸਕਦਾ ਹੋਇਆ ਉਹ ਕਮੈਂਟ ਕਰਿਓ ਤੇ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਇੰਸਟਾਗ੍ਰਾਮ ਦੇ ਥਰੂ ਜਾਂ ਈਮੇਲ ਕਰ ਸਕਦੇ ਹੋ ਨਾ, ਸਾਰਾ ਕੁਝ।
ਮਤਲਬ ਇੰਨਾ ਸੋਹਣੀਆਂ ਜਗ੍ਹਾ ਦੇਖ ਦੇਖ ਕੇ। ਹਾਂ, ਸਪੈਸ਼ਲੀ ਇੰਸਟਾਗ੍ਰਾਮ ਤੇ।
ਹਾਂਜੀ, ਤੇ ਅਸੀਂ ਤੁਹਾਡੇ ਬਹੁਤ ਸਾਰੇ ਧੰਨਵਾਦੀ ਹੋਵਾਂਗੇ, ਸੱਚੀ ਸਾਨੂੰ ਜ਼ਰੂਰਤ ਹੈ। ਮਜ਼ਾਕ ਦਾ ਮਜ਼ਾਕ ਰਹਿ ਗਿਆ, ਅੱਜ ਪੱਕਾ ਪਾਵਾਂਗੇ। ਇਹ ਕਿਲੇ ਦੇ ਦੂਜੇ ਪਾਸੇ ਦਾ ਗੇਟ ਹੈ ਤੇ ਇਧਰਲੇ ਪਾਸੇ ਵੀ ਨਹਿਰ ਹੈ, ਚਾਰੇ ਪਾਸੇ ਦੀ ਘੁੰਮਦੀ ਆ। ਤੇ ਇਧਰਲੇ ਪਾਸੇ ਹੈਗਾ ਗਾ ਸਾਹਮਣੇ ਇੱਕ ਹੋਰ ਸੋਹਣਾ ਰੈਸਟੋਰੈਂਟ। ਕਿਲਾ ਅੰਦਰ ਕਸਤੈਲੋ ਆ ਜਿਹੜਾ ਦੇਖਣ ਵਾਲਾ, ਇੱਥੇ ਕੁਛ ਨਹੀਂ ਹਿਸਟੋਰੀਕਲ ਨਹੀਂ ਰੱਖਿਆ ਹੋਇਆ ਇਹਨਾਂ ਨੇ ਤੇ ਇਹਨੂੰ ਬਸ ਇੱਕ ਪ੍ਰੋਪਰ ਉਹਦੇ 'ਚ ਬਦਲਤਾ ਇਹਨਾਂ ਨੇ, ਮਤਲਬ ਇੱਕ ਟੂਰਿਜ਼ਮ ਦੇ ਤੌਰ ਤੇ ਜਾਂ ਲੋਕਾਂ ਲਈ ਉਹ ਬਣਾਤਾ ਹਨਾ।
ਹਾਂਜੀ ਹਾਂਜੀ, ਉਹੀ ਸੇਮ ਹੀ।
ਆ BMW ਦਾ ਨਵਾਂ ਮਾਡਲ ਹੈ ਜੀ?
ਇਹ ਨਵਾਂ ਮਾਡਲ ਆਇਆ ਇਹਨਾਂ ਦਾ।
ਅੱਛਾ, ਨਵਾਂ ਮਾਡਲ ਆਇਆ।
ਲੋਟਰੀ ਲਈ ਹੈ।
ਇਹ ਹੈਗੀ ਬਿਜਲੀ ਤੇ।
ਅੱਛਾ, ਇਲੈਕਟ੍ਰਿਕ ਹੈ। ਲਓ ਫਿਰ ਤਾਂ ਦਿਖਾਉਣੀ ਬਣਦੀ ਹੈ ਥੋੜੀ ਜੀ। ਬਾਈ ਕਹਿੰਦੇ ਇਲੈਕਟ੍ਰਿਕ ਹੈ।
ਇਲੈਕਟ੍ਰਿਕ ਆਈ ਹੈ।
ਆਉਣ ਵਾਲਾ ਜ਼ਮਾਨਾ ਜੀ ਜਿਹੜਾ ਕਾਰਾਂ ਦਾ ਹੈ, ਉਹ ਇਲੈਕਟ੍ਰਿਕ ਕਾਰਾਂ ਦਾ ਹੈ। ਇਹ BMW ਵੀ ਇਲੈਕਟ੍ਰਿਕ ਆਉਣੀਆਂ ਸ਼ੁਰੂ ਹੋ ਗਈਆਂ। 2030 ਤੱਕ ਫੋਰਨ 'ਚ ਤਾਂ ਕਹਿੰਦੇ ਆ ਜੀ ਫੁੱਲੀ ਇਲੈਕਟ੍ਰਿਕ ਕਾਰਾਂ ਆਉਣਗੀਆਂ, ਫੁੱਲੀ ਇਲੈਕਟ੍ਰਿਕ।
ਦੀ 14।
ਕਿਆ ਬਾਤ ਹੈ।
ਪਰ ਇਹ ਨੀਵੀਂ ਹੁੰਦੀ ਆ ਥੋੜੀ ਜਿਹੀ ਨਾ।
ਹਾਂ, ਸਪੋਰਟਸ ਕਾਰ ਟਾਈਪ।
ਕਿਰਾਏ ਤੇ ਵੀ ਮਿਲ ਜਾਂਦੀ ਗੱਡੀ ਆਪਾਂ ਨੂੰ।
ਅੱਛਾ ਜੀ, ਕਿਰਾਏ ਤੇ ਕਿਵੇਂ ਜੀ?
ਹਾਂਜੀ, ਕਿਰਾਏ ਤੇ ਪਤਾ ਨਹੀਂ ਕਿਰਾਇਆ ਇਹਨਾਂ ਦਾ 444 ਰੁਪਏ ਨੇ।
ਅੱਛਾ, ਇਹਦੇ 444 ਰੁਪਏ ਆ।
400, ਇਹ ਦੇਖੋ, ਇਹ ਲਿਖਿਆ ਹੈਗਾ
ਅੱਛਾ, ਆਹ ਜਿਹੜਾ ਲਿਖਿਆ ਹੈ ਬਾਈ ਜੀ ਕਹਿੰਦੇ ਕਿਰਾਏ ਤੇ ਵੀ ਮਿਲ ਜਾਂਦੀ ਹੈ ਗੱਡੀ ਜੀ। 444 ਰੁਪਈਏ ਨਹੀਂ ਹੈਗੇ, 444 ਯੂਰੋ।
ਆ ਯੂਰੋ, ਆਪਾਂ ਤਾਂ ਰੁਪਈਏ ਲੈਣ ਚਾਹੁੰਦੇ ਨੇ।
ਹਾਂਜੀ, ਤੇ ਮਹੀਨੇ ਦੀ ਜੀ ਬਾਈ ਜੀ?
ਹਾਂਜੀ, ਮਹੀਨੇ ਮੰਥ ਲਿਖਿਆ। ਹਾਂਜੀ
ਅੱਛਾ, ਮੰਥ ਦਾ 500, 50,000 ਰੁਪਏ ਕਿਰਾਇਆ ਹੋ ਗਿਆ।
ਹਾਂਜੀ ਹਾਂਜੀ,
50,000 ਕਿਰਾਇਆ ਹੋ ਗਿਆ ਜੀ ਇੱਕ ਮਹੀਨੇ ਦਾ। ਤੁਸੀਂ ਇਹਨੂੰ ਚਲਾ ਸਕਦੇ ਹੋ ਰੈਂਟ ਤੇ, ਤੇਲ ਪਾਉਣ ਦੀ ਲੋੜ ਨਹੀਂ, ਚਾਰਜ ਕਰੋ ਚਲਾਓ।
444 ਮਹੀਨੇ ਦੀ।
ਉਹ ਜਿਹੜੇ ਲੂਣ ਹੈ ਉਹ ਕਹਿੰਦੇ ਦੇ।
ਤੇ ਆ ਆ ਗਿਆ ਜੀ ਰੈਸਟੋਰੈਂਟ ਇੱਧਰ। ਯਾਰ ਲੋਕੇਸ਼ਨ ਬੜੀ ਪਿਆਰੀ ਬਣੀ ਹੋਈ ਹੈ। ਤੁਹਾਨੂੰ ਪਤਾ ਜਿਹੜਾ ਇਹਨਾਂ ਦਾ ਘਰ ਹੈਗਾ ਇਹ ਪਿੰਡਾਂ 'ਚ ਹੈ ਬਾਈ ਹੁਣਾਂ ਦਾ, ਮਤਲਬ ਟਾਊਨ ਟਾਈਪ ਹੈ, ਸ਼ਹਿਰ ਨਹੀਂ ਹੈਗਾ ਇਹ ਬੈਲਜੀਅਮ ਦਾ।
ਆਪਣੇ ਇਹੋ ਜਿਹੇ ਚੰਡੀਗੜ੍ਹ ਨੇ।
ਤੇ ਆਪਣੇ ਇਹੋ ਜਿਹਾ ਕੁਛ ਚੰਡੀਗੜ੍ਹ ਤੁਹਾਨੂੰ ਇਹੋ ਜਿਹੇ ਰੈਸਟੋਰੈਂਟ ਮਿਲਣਗੇ। ਤੇ
ਇਹ ਫੁਆਰਾ
ਤੇ ਇਹ ਕੀ ਆ ਗਿਆ ਜੀ? ਬਾਈ ਕਹਿੰਦੇ ਆ ਪਟਿਆਲੇ ਦਾ ਫੁਹਾਰਾ ਚੌਂਕ ਆ ਗਿਆ। ਇਹ ਫੁਹਾਰਾ ਚੌਂਕ ਹੈ ਜੀ। ਆਹ ਜਿਹੜਾ ਰਜਿੰਦਰਾ ਹਸਪਤਾਲ ਕੋਲੇ ਉਹੀ ਹੈ?
ਹਾਂਜੀ, ਸੇਮ ਸੇਮ।
ਰਜਿੰਦਰਾ ਹਸਪਤਾਲ ਦੇ ਪਰੌਂਠੇ।
ਬਾਈ ਹੋਣੀ ਪਟਿਆਲੇ ਤੋਂ ਨੇ, ਤਾਂ ਕਰਕੇ ਕਹਿੰਦੇ ਆ।
ਹਾਂਜੀ, ਹਾਂਜੀ।
ਤੇ ਉਹ ਅੰਦਰਲੇ ਪਾਸੇ ਮਰੀਜ਼ ਬੈਠੇ ਹੈਗੇ, ਦਵਾਈਆਂ ਦਵਾਈਆਂ ਲੈਣ ਆਏ ਹੋਏ ਆ। ਉਹ ਆਪਦੀ ਦਵਾਈ ਲੈ ਰਹੇ ਆ, ਆਹ ਵੀ ਆਪਦੀ ਦਵਾਈ ਲਈ ਜਾਂਦੇ ਆ। ਬਾਈ, ਲੋਕੇਸ਼ਨ ਬੜੀ ਪਿਆਰੀ ਹੈ ਜੀ, ਹਨਾ? ਬਹੁਤ ਸੋਹਣੀ ਲੋਕੇਸ਼ਨ ਹੈ। ਮੈਂ ਤਾਂ ਐ ਹੈਰਾਨ ਆ ਵੀ ਤੁਹਾਡੇ ਪਿੰਡਾਂ 'ਚ ਐਡੀਆਂ ਸੋਹਣੀਆਂ ਚੀਜ਼ਾਂ, ਹਨਾ? ਸਹੀ ਹੈ। ਬਾਹਰਲੇ ਦੇਸ਼ਾਂ ਦਾ ਤਾਂਹੀਓ ਜੀ ਕੋਈ ਰੀਸ ਨਹੀਂ ਹੈਗੀ। ਤੇ ਪੁਰਾਣੀਆਂ ਚੀਜ਼ਾਂ ਬਹੁਤ ਇਹਨਾਂ ਨੇ ਸੰਭਾਲ ਕੇ ਰੱਖੀਆਂ। ਤੇ ਤੁਸੀਂ ਦੇਖੋ, ਇੰਨਾ ਨਾ ਪੁਰਾਣਾ ਕਲਚਰ ਸਾਹਮਣੇ ਹੈ।
ਕੋਕ ਵਗੈਰਾ ਪੀਣਾ ਕੁਛ?
ਦੇਖ ਲਓ ਜੇ ਲੈਣਾ, ਮੈਨੂੰ ਤਾਂ ਜ਼ਰੂਰਤ ਨਹੀਂ ਵੈਸੇ।
ਅਸੀਂ ਆ ਬੰਦੇ ਚਾਹਾਂ ਵਾਲੇ।
ਇਹ ਆ ਗਿਆ ਜੀ ਵੈਸਪਾ ਸਕੂਟਰਾਂ ਦੀ ਏਜੰਸੀ।
ਹਾਂਜੀ।
ਇਹ ਇਹਨਾਂ ਨੇ ਭੈਣ ਹੁਣਾਂ ਨੇ ਪਾਈ ਹੋਈ ਏਜੰਸੀ। ਤੁਹਾਡੀ ਹੈ ਜੀ ਇਹ?
ਨਹੀਂ ਜੀ, ਆਪਣੀ ਨਹੀਂ ਹੈਗੀ।
ਹਾਂਜੀ।
ਆਪਾਂ ਝੂਠ ਨਹੀਂ ਬੋਲਦੇ, ਪਰ ਆਪਾਂ ਸਕੂਟਰ ਵੀ ਇੱਕ ਦਿਨ ਵਾਸਤੇ ਰੈਂਟ ਤੇ ਲੈ ਸਕਦੇ ਆਂ। ਅੱਛਾ। ਤੇ ਸਾਰਾ ਦਿਨ ਆਪਾਂ ਘੁੰਮ ਕੇ ਤੇ ਫਿਰ ਵਾਪਸ ਇਹਨਾਂ ਨੂੰ ਕਰਕੇ ਤੇ।
ਕਿੰਨੇ ਰੁਪਏ ਇਹਦੇ?
ਨਾਰਮਲ ਮੈਨੂੰ ਲੱਗਦਾ 100-200 ਯੂਰੋ ਹੋਏਗਾ।
100, 200, 100 ਯੂਰੋ ਇੱਕ ਦਿਨ ਦਾ?
ਹਾਂਜੀ, ਪਰ ਗਾਰੰਟੀ ਵੀ ਲੈਂਦੇ ਨੇ ਨਾ ਕਿ ਤੁਸੀਂ ਵਾਪਸੀ ਨਾ ਕਰਨਾ।
ਅੱਛਾ, ਮਹਿੰਗਾ ਬਹੁਤ ਆ 100 ਯੂਰੋ ਤਾਂ ਜੀ। ਤੇ ਪਰ ਇਹ ਦੇਖੋ ਜੀ, ਇਹ ਇਟਲੀ ਦਾ ਬ੍ਰਾਂਡ ਹੈ ਜੀ ਸਾਰਾ, ਤੇ ਇਟਲੀ 'ਚ ਬਣਦਾ ਇਹ ਵੈਸਪਾ।
ਲੋਕੇਸ਼ਨ ਦੇ ਹਿਸਾਬ।
ਇਟਲੀ ਦਾ ਨਾ ਜੀ ਇਹ? ਇਟਾਲੀਅਨ ਹੈ ਨਾ? ਵੈਸਪਾ ਇਟਾਲੀਅਨ ਹੈ, ਹਾਂ। ਤੇ ਇਹੋ ਜਿਹਾ ਕੁਝ ਵੀ ਮਿਲਦਾ। ਇਹ ਰਾਹ 'ਚ ਸਾਡੇ ਪੈਂਦਾ ਸੀਗਾ ਜੀ। ਸਾਡੇ ਘਰ ਇੱਥੋਂ ਕਿੰਨੀ ਦੂਰ ਆ ਆਪਾਂ ਨੂੰ?
ਆਪਾਂ 2 ਕਿਲੋਮੀਟਰ।
2 ਕਿਲੋਮੀਟਰ।
ਹਾਂਜੀ।
2 ਕਿਲੋਮੀਟਰ ਦੂਰ ਸੀਗਾ ਜੀ ਇਹ ਘਰ ਤੋਂ। ਸਾਨੂੰ ਅਸੀਂ ਚਲੋ ਦਿਖਾ ਦਈਏ ਥੋੜ੍ਹਾ ਜਿਹਾ ਕਿਲ੍ਹਾ ਇਹਨਾਂ ਦਾ, ਬੈਲਜੀਅਮ ਦਾ ਕਿਲ੍ਹਾ ਕਿਹੋ ਜਿਹਾ ਹੁੰਦਾ। ਤੇ ਹੁਣ ਅਸੀਂ ਚੱਲੇ ਆਂ ਜੀ ਘਰ ਨੂੰ।
ਇਹ ਫਾਈਵ ਸਟਾਰ ਹੋਟਲ ਹੈ?
ਹਾਂਜੀ, ਫਾਈਵ ਸਟਾਰ ਹੋਟਲ।
ਫਾਈਵ ਸਟਾਰ ਹੋਟਲ ਹੈ ਇੱਕੋ ਇੱਕ ਇੱਥੋਂ ਦਾ। ਇੱਥੇ ਤੁਹਾਡੇ ਸ਼ਹਿਰ ਦਾ ਇੱਕੋ ਇੱਕ ਹੈ ਇਹ?
ਹਾਂਜੀ, ਇੱਕ ਹੋਰ ਵੀ ਹੈਗਾ।
ਅੱਛਾ, ਇੱਕ ਹੋਰ ਆ ਫਾਈਵ ਸਟਾਰ।
ਨਵੀਂ ਬਿਲਡਿੰਗ ਬਣੀ ਹੈ, ਉਹ ਹੈ।
ਪਿੰਡਾਂ 'ਚ ਵੀ ਫਾਈਵ ਸਟਾਰ ਹੋਟਲ ਨੇ, ਹੈਂ?
ਹਾਂਜੀ, ਕਿਉਂਕਿ ਇਹ ਬਹੁਤ ਵਧੀਆ ਤਰੀਕੇ ਨਾਲ ਸਾਂਭਿਆ ਗਿਆ ਨਾ ਪੁਰਾਣੇ ਜ਼ਮਾਨੇ ਦਾ।
ਹੈਰੀਟੇਜ ਹੈ ਨਾ, ਤਾਂ ਕਰਕੇ, ਹੈਂ।
ਹਾਂਜੀ। ਤੇ ਜਿਹੜੇ ਲੋਕੀ ਨਿਊ ਮੈਰਿਡ ਹੁੰਦੇ ਨੇ, ਉਹ ਇੱਥੇ ਜ਼ਰੂਰ ਆਉਂਦੇ ਨੇ ਇੱਕ ਵਾਰੀ ਨਾ।
ਅੱਛਾ ਜੀ।
ਤੇ ਵੈਸੇ ਵੀ ਪਾਰਟੀਆਂ ਵਗੈਰਾ, ਬਰਥਡੇ ਵਗੈਰਾ, ਕੋਈ ਸਪੈਸ਼ਲ ਓਕੇਸ਼ਨ ਹੋਵੇ, ਫਿਰ ਇੱਥੇ ਕਰਦੇ ਆ ਜ਼ਰੂਰ। ਆ ਜਾਓ ਜੀ।
ਇਹ ਆ ਗਿਆ ਜੀ ਪੰਜਾਬੀਆਂ ਦਾ ਪਿੰਡ, ਬੈਲਜੀਅਮ 'ਚ ਪੰਜਾਬੀਆਂ ਦਾ ਪਿੰਡ। ਇਹ ਆ ਗਏ ਪੰਜਾਬੀਆਂ ਦੇ ਘਰ। ਪੰਜਾਬੀ ਜਿੱਥੇ ਮਰਜ਼ੀ ਰਹਿੰਦੇ ਹੋਣ ਭੈਣੇ, ਇੱਕ ਅੱਧਾ ਪਿੰਡ ਤਾਂ ਰੋਕਿਆ ਹੀ ਹੁੰਦਾ ਪੰਜਾਬੀਆਂ ਨੇ।
ਹਾਂਜੀ, ਬਿਲਕੁਲ।
ਹੈਂ?
ਬਿਲਕੁਲ ਸਹੀ।
ਦੱਬਿਆ ਹੁੰਦਾ ਜਿਹੜਾ ਜਮਾਂ ਐਨ ਪੰਜਾਬ ਦਾ ਹੁੰਦਾ ਹੈ।
ਪੰਜਾਬ ਦਾ ਹੁੰਦਾ, ਬਿਲਕੁਲ ਸਹੀ ਹੈ।
ਚਲੋ ਜੀ, ਉਤਰੀਏ। ਬਾਈ ਜੀ, ਕਾਫੀ ਸਾਰੇ ਘਰ ਆ ਮੈਨੂੰ ਲੱਗਦਾ ਇੱਥੇ ਪੰਜਾਬੀਆਂ ਦੇ, ਹਨਾ?
ਹਾਂਜੀ, ਹੁਣ ਵਾਹਵਾ ਸਾਰੇ ਘਰ ਹੈ, ਮਤਲਬ ਕਿ ਜਿਵੇਂ ਇੱਕ ਨਵੇਂ ਆਏ ਨੇ ਘਰ ਵਾਲੇ।
ਹਾਂ।
ਤੇ ਨਵੇਂ ਨੇ ਇੱਧਰ, ਦੋ ਚਾਰ ਹੋਰ ਹੈਗੇ ਨੇ। ਪਿਛਲੇ ਬੰਨੇ ਸਰਕਾਰੀ ਘਰ ਵੀ ਹੈਗੇ ਨੇ।
ਅੱਛਾ।
ਉੱਥੇ ਵੀ ਬੰਦੇ ਆਪਣੇ ਰਹਿੰਦੇ ਨੇ, ਵਾਹਵਾ ਹੁਣ ਫੈਮਲੀਆਂ ਹੋ ਗਈਆਂ।
ਪੰਜਾਬੀ ਪੰਜਾਬੀ ਨੇ?
ਹਾਂਜੀ, ਪੰਜਾਬੀ ਪੰਜਾਬੀ।
ਮਤਲਬ ਬੈਲਜੀਅਮ 'ਚ ਸਭ ਤੋਂ ਵੱਧ ਪੰਜਾਬੀ ਇੱਥੇ ਨੇ।
ਹਾਂਜੀ, ਸੰਤਰੂਦਨ ਦੇ ਵਿੱਚ ਪੈਂਦੇ ਆ, ਇੱਥੇ ਬਹੁਤ ਜ਼ਿਆਦਾ ਪੰਜਾਬੀ ਰਹਿੰਦੇ ਨੇ। ਹਾਂਜੀ, ਤਕਰੀਬਨ।
ਚਲੋ, ਆ ਜਾਓ ਜੀ, ਘਰੇ ਚੱਲੀਏ ਹੁਣ।
ਆ ਜਾਓ।
ਬਾਈ ਜੀ ਹੁਣਾਂ ਦੇ ਘਰੇ ਚੱਲਦੇ ਆਂ ਜੀ। ਬੈਲਜੀਅਮ ਦੇ ਪਿੰਡ ਇਹੋ ਜਿਹੇ ਆ।
ਆਹ ਸਾਹਮਣੇ ਵਾਲਾ ਇੱਥੇ ਘਰ ਬਾਰ ਖੁੱਲ੍ਹੇ ਆ ਜੀ, ਵਧੀਆ ਹੈ ਨਾ ਏਰੀਆ?
ਹਾਂਜੀ।
ਏਰੀਆ ਬਹੁਤ ਖੁੱਲ੍ਹਾ ਹੈ ਨਾ?
ਪਾਰਕਾਂ ਬਹੁਤ ਖੁੱਲ੍ਹੀ ਹੈ, ਘਰ ਖੁੱਲ੍ਹੇ ਨੇ। ਪਾਰਕਾਂ, ਗੱਡੀਆਂ ਪਾਰਕਾਂ ਲੱਗ ਸਕਦੀ ਜਿਵੇਂ ਮਰਜ਼ੀ ਹੋਣ।
ਮੈਂ ਦੇਖਿਆ ਜਿਵੇਂ ਤੁਹਾਡੇ ਕੋਲੇ ਵੀ ਕਿੰਨੀ ਸਪੇਸ ਹੈ ਪਿਛਲੇ ਪਾਸੇ।
ਕਈ ਵਾਰ ਸਪੇਸ ਬਹੁਤ ਹੈਗੀ ਹੈ ਜੀ।
ਹਾਂ, ਇੱਧਰਲੇ ਪਾਸੇ ਆਹ ਦੇਖੋ, ਮੈਂ ਤਾਂ ਗੱਲ ਕਰਦਾ ਸੀ, ਕਿੰਨੀ ਸਪੇਸ ਹੈ ਦੇਖੋ। ਇਹ ਸਤਨਾਮ ਵਾਹਿਗੁਰੂ ਫੈਮਿਲੀ ਸਿੰਘ ਤੇ ਕੌਰ ਹੈ।
ਹਾਂਜੀ।
ਨਾਮ ਕੋਈ ਪਾਇਆ ਨਹੀਂ ਹੋਇਆ। ਜਿੰਦਾ ਆਪਾਂ ਨੂੰ ਖੁੱਲ੍ਹਦਾ ਨਹੀਂ ਹੈਗਾ।
ਸਿੰਘ ਕੌਰ ਕੀ ਛੋਟਾ ਨਾਮ ਆ?
ਸਿੰਘ ਕੌਰ ਤੇ ਬਹੁਤ ਵੱਡਾ।
ਸਿੰਘ ਕੌਰ ਹੀ ਪਾਇਆ ਹੈ।
ਬਹੁਤ ਵੱਡਾ ਨਾਮ।
ਜੀ, welcome ਤੁਹਾਡਾ।
ਇਹ ਲਓ ਜੀ, ਹੁਣ ਅਫੀਸ਼ੀਅਲੀ welcome ਹੋ ਰਿਹਾ ਹੈਗਾ, ਮਤਲਬ ਜਿਹੜਾ ਪੰਜਾਬ ਦਾ ਰੀਤੀ ਰਸਮੀ ਰਿਵਾਜੀ ਵਾਲਾ।
ਘਰ ਆਏ ਹੋ।
ਹਾਂਜੀ।
ਤੇਲ ਚੋਣਾ ਤੇ ਬਣਦਾ।
ਤੇਲ ਚੋਣਾ ਬਣਦਾ ਹੈ। ਤੇਲ ਵੀ ਸਰ੍ਹੋਂ ਦਾ ਪ੍ਰੋਪਰਲੀ।
ਬਾਹਰ ਸਰ੍ਹੋਂ ਦਾ ਤੇਲ ਹੋਣਾ ਬਹੁਤ ਵੱਡੀ ਗੱਲ ਹੈ।
ਇਹ ਕਹਿੰਦੇ ਪੰਜਾਬ ਵਾਲੇ ਜਿੰਨਾ ਟਾਈਮ ਬੰਦਾ ਬਾਹਰ ਹੈ ਤਾਂ ਬਾਹਰ ਹੈ, ਜਦੋਂ ਪੰਜਾਬ ਦਾ ਬੰਦਾ ਕੋਈ ਅੰਦਰ ਆਉਂਦਾ ਤਾਂ ਪ੍ਰਾਹੁਣੇ ਵਾਂਗੂ ਇੱਜ਼ਤ ਕਰਕੇ।
Thank you, thank you.
ਚਲੋ, ਸ਼ੁਕਰੀਆ ਜੀ।
ਤੁਹਾਡਾ welcome ਬਹੁਤ ਬਹੁਤ।
ਮਿਹਰਬਾਨੀ ਤੁਹਾਡੀ।
ਸਾਡੇ ਘਰ ਚਰਨ ਪਾਏ।
ਨਾ ਨਾ, ਚਰਨ ਪਾਏ ਨਾ ਕਿਹਾ ਕਰੋ ਸਾਨੂੰ, ਆਪਾਂ ਕਿਹੜਾ ਕੋਈ ਮਹਾਂਪੁਰਸ਼ ਆ।
ਤੁਸੀਂ ਬਹੁਤ ਫੇਮਸ ਪਰਸਨੈਲਿਟੀ ਹੋ।
ਨਾ ਨਾ, ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਜੀ। ਦਾਣਾ ਪਾਣੀ ਜਿੱਥੇ ਜਿੱਥੇ ਲਿਖਿਆ ਸਾਨੂੰ ਤਾਂ ਉੱਥੇ ਉੱਥੇ ਜਾਂਦੇ।
ਵਧੀਆ ਗੱਲ ਹੈ, ਲਾਈਫ ਇੰਜੋਏ ਕਰ ਰਹੇ, ਘੁੰਮਦੇ ਫਿਰਦੇ ਹੋ ਤੇ ਬਹੁਤ ਵਧੀਆ ਗੱਲ ਹੈ।
ਜੀ ਜੀ ਜੀ।
ਇਹ ਮੌਕਾ ਹਰ ਇੱਕ ਬੰਦੇ ਨੂੰ ਨਹੀਂ ਮਿਲਦਾ ਹੈਗਾ।
ਹਾਂਜੀ।
ਤੇ ਤੁਹਾਨੂੰ ਮਿਲਿਆ ਤੇ ਤੁਸੀਂ ਇੰਜੋਏ ਕਰੋ ਇਹਨੂੰ।
ਸ਼ੁਕਰੀਆ ਜੀ।
ਆ ਜਾਓ ਜੀ, ਬੈਠੋ।
ਜੀ।
ਨਹੀਂ ਨਹੀਂ।
ਇਹ ਮਿੱਸੀਆਂ ਰੋਟੀਆਂ ਪਨੀਰ ਦੇ ਨਾਲ ਭੈਣ ਦੇ ਘਰੇ ਬੇਸਣ ਵਾਲੀਆਂ, ਵਾਹ, ਕਿਆ ਬਾਤ ਹੈ।
ਕਹਿੰਦੇ ਸੀ ਉੱਥੇ ਫਾਈਵ ਸਟਾਰ ਖਾਵਾਂਗੇ।
ਪੰਜਾਬ।
ਅਸੀਂ ਤਾਂ ਘਰ
ਇਹ ਸਾਨੂੰ ਲੈ ਕੇ ਜਾਂਦੇ ਸੀਗੇ, ਕਹਿੰਦੇ ਜੀ ਹੋਟਲ ਰੈਸਟੋਰੈਂਟ 'ਚ ਖਾਂਦੇ ਆ। ਐਦੂੰ ਵੱਡਾ ਰੈਸਟੋਰੈਂਟ ਨਹੀਂ ਸਾਡੇ ਲਈ, ਕਿਉਂਕਿ ਅਸੀਂ ਰੋਜ਼ ਹੀ ਬਾਹਰ ਖਾਂਦੇ ਆ।
ਠੀਕ ਹੈ।
ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ।
ਟਾਈਮ ਨਹੀਂ ਲੱਗਾ ਖਾਣਾ ਬਣਾਉਣ ਦਾ ਕੋਈ।
ਨਹੀਂ ਨਹੀਂ, ਸ਼ੁਕਰੀਆ, ਸਾਡੇ ਲਈ ਤਾਂ ਇਹ ਬਹੁਤ ਵਧੀਆ। ਐਦੂੰ ਵਧੀਆ ਕੀ ਹੋ ਸਕਦਾ ਹੈ? ਘਰ ਦੀ ਰੋਟੀ ਮਿਲ ਗਈ। ਹਾਂ।
ਮੇਰੀ ਪਲੇਟ ਦੇ ਵੀਰੇ।
ਹਾਂਜੀ।
ਇਸ ਪਿੰਡ ਦੀਆਂ ਕੁਝ ਹੋਰ ਫੈਮਲੀਜ਼ ਵੀ ਮਿਲਣ ਦੇ ਲਈ ਆਈਆਂ ਜੀ। ਤੁਹਾਨੂੰ ਜਿਵੇਂ ਦੱਸਿਆ, ਪੰਜਾਬੀਆਂ ਨਾਲ ਭਰਿਆ ਹੋਇਆ ਪਿੰਡ ਹੈ ਤੇ ਗੱਡੀ ਦਾ ਨੰਬਰ ਦੇਖੋ, 1 ਓਅੰਕਾਰ, ਪਹਿਲੀ ਵਾਰੀ ਦੇਖਿਆ ਹੈਗਾ। ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ, ਤੇ ਨੈਕਸਟ ਟਾਈਮ ਆਵਾਂਗੇ ਕੱਲੇ ਕੱਲੇ ਦੇ ਘਰੇ, ਠੀਕ ਆ? ਇਸ ਟਾਈਮ ਲਈ ਮਾਫੀ ਸਾਨੂੰ।
ਅਸਲ 'ਚ ਬੈਲਜੀਅਮ ਛੋਟਾ ਜਿਹਾ ਸੀ ਨਾ, ਅਸੀਂ ਤਾਂ ਕਰਕੇ ਜਗ੍ਹਾ ਵੀ, ਦਿਨ ਵੀ ਥੋੜੇ ਰੱਖੇ।
ਅਸੀਂ ਸੋਚ ਲਿਆ ਵੀ ਛੋਟਾ ਜਿਹਾ ਦੇਸ਼ ਹੈ, ਥੋੜੇ ਦਿਨ ਚਾਹੀਦੇ ਹਨ, ਪਰ ਵਾਹਵਾ ਜਾਣੇ ਰਹਿੰਦੇ ਆ। ਚਲੋ ਸ਼ੁਕਰੀਆ, ਮਿਹਰਬਾਨੀ ਤੁਹਾਡੀ ਸਾਰਿਆਂ ਦੀ, ਬਹੁਤ ਸਾਰਾ ਪਿਆਰ ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਸਤਿਕਾਰ ਦਿੱਤਾ। Thank you very much. ਸੋ ਹੁਣ ਅਸੀਂ ਚੱਲੇ ਆਂ ਜੀ ਇਸ ਪਿੰਡ ਤੋਂ ਅੱਗੇ ਬੈਲਜੀਅਮ ਦੇ ਸ਼ਹਿਰ ਜਿਹਦਾ ਨਾਮ ਹੈ ਅੰਤਵਰਪਨ। ਹੀਰਿਆਂ ਲਈ ਬਹੁਤ ਜ਼ਿਆਦਾ ਮਸ਼ਹੂਰ ਸ਼ਹਿਰ ਹੈ, ਹੀਰੇ ਨਿਕਲਦੇ ਉੱਥੇ ਤੇ ਬਹੁਤ ਵੱਡੀ ਮਾਰਕੀਟ ਹੈ ਤੇ ਉਹ ਤੁਹਾਨੂੰ ਆਉਣ ਵਾਲੇ ਵਲੌਗ ਦੇ ਵਿੱਚ ਦਿਖਾਵਾਂਗੇ। ਤੇ ਬੈਲਜੀਅਮ 'ਚ, ਬੈਲਜੀਅਮ ਦੇ ਪਿੰਡ 'ਚ ਬਹੁਤ ਵਧੀਆ ਸਫ਼ਰ ਰਿਹਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਸਾਨੂੰ ਮਿਲਣ ਦੇ ਲਈ ਆਏ, ਸਾਰਿਆਂ ਨੂੰ ਪਿਆਰ ਸਤਿਕਾਰ। ਤੇ ਨੈਕਸਟ ਟਾਈਮ ਲਈ ਅਸੀਂ ਮਤਲਬ ਆਵਾਂਗੇ ਜਦੋਂ, ਉਦੋਂ ਸਾਰਿਆਂ ਨੂੰ ਜ਼ਿਆਦਾ ਸਮੇਂ ਦੇ ਕੇ ਮਿਲਾਂਗੇ, ਹਨਾ। ਤੇ ਉਦੋਂ ਜਰਮਨ ਆਉਣਾ ਸੀ, ਜਰਮਨ ਦੇ ਤਾਂ ਬਿਲਕੁਲ ਹੀ ਨਾਲ ਹੈ। ਜਦੋਂ ਜਰਮਨ ਘੁੰਮਾਂਗੇ ਉਦੋਂ ਸੰਤਰੂਦਨ ਦੁਬਾਰਾ ਆਵਾਂਗੇ ਤੇ ਉਦੋਂ ਫਿਰ ਦੁਬਾਰਾ ਟਾਈਮ, ਲੰਬੇ ਟਾਈਮ ਲਈ ਗੱਲਾਂ ਬਾਤਾਂ ਹੋਣਗੀਆਂ। ਸੋ ਅੱਜ ਦਾ ਵਲੌਗ ਇੱਥੇ ਕਰਦੇ ਹਾਂ ਸਮਾਪਤ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।